ਕੀ ਪੰਜਾਬ ਸਰਕਾਰ ਹੜ੍ਹਾਂ ਦਾ ਮੁਆਵਜ਼ਾ ਵੰਡਣ 'ਚ ਪੱਖਪਾਤ ਕਰ ਰਹੀ ਹੈ? ਕੀ ਅੰਨ੍ਹਾ ਵੰਡੇ ਰਿਉੜੀਆਂ ਮੁੜ ਮੁੜ ਆਪਣਿਆਂ ਨੂੰ ਦੇ? ਕੀ ਆਪਣੇ ਚਹੇਤਿਆਂ ਨੂੰ ਹੀ ਜਿਹੜਾ ਉਹ ਮੁਆਵਜ਼ਾ ਦਿੱਤਾ ਜਾ ਰਿਹਾ ਤੇ ਬਾਕੀ ਜਿਹੜੇ ਕਿਸਾਨ ਨੇ ਜਾਂ ਕਿਸੇ ਹੋਰ ਪਾਰਟੀਆਂ ਨਾਲ ਸੰਬੰਧਿਤ ਨੇ ਉਹਨਾਂ ਨੂੰ ਅੱਖੋਂ ਪਰੋਖੇ ਕੀਤਾ ਜਾ ਰਿਹਾ? ਆਖਿਰਕਾਰ ਇਹ ਸਵਾਲ ਕਿਉਂ ਉੱਠੇ ਨੇ, ਇਹ ਸਵਾਲ ਕਿੱਥੋਂ ਉੱਠੇ ਨੇ, ਇਹਦੇ ਬਾਰੇ ਗੱਲ ਕਰਦੇ ਆ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਖਬਰ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਛੋਟੀ ਜਿਹੀ ਬੇਨਤੀ, ਜੇਕਰ ਤੁਸੀਂ ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਸਬਸਕ੍ਰਾਈਬ ਕਰ ਲੈਣਾ। ਜੇਕਰ ਟੱਲੀ ਵਾਲਾ ਬਟਨ ਯਾਨੀ ਕਿ ਬੈਲ ਆਈਕਨ ਨਹੀਂ ਦੱਬਿਆ ਉਹ ਵੀ ਦੱਬ ਲੈਣਾ, ਤਾਂ ਜੋ ਤੁਹਾਡੇ ਤੱਕ ਨਵੀਆਂ ਖਬਰਾਂ ਦੇ ਨੋਟੀਫਿਕੇਸ਼ਨ ਵੇਲੇ ਸਿਰ ਅੱਪੜਦੇ ਰਹਿਣ। ਮਾਮਲਾ ਇਹ ਹੈ ਕਿ ਪੰਜਾਬ ਸਰਕਾਰ ਨੇ ਐਲਾਨ ਕੀਤਾ ਹੈ ਕਿ ਅਸੀਂ ਹੜ੍ਹ ਦੇ ਪ੍ਰਭਾਵਿਤ, ਕਿਉਂਕਿ ਪੰਜਾਬ ਦੇ ਸਮੁੱਚੇ ਜ਼ਿਲ੍ਹੇ ਹੀ ਹੈ ਜਿਹੜੇ ਉਹ ਹੜ੍ਹ ਪ੍ਰਭਾਵਿਤ ਐਲਾਨ ਦਿੱਤੇ ਗਏ ਸੀ। ਕਿਤੇ ਦਰਿਆਵਾਂ ਨੇ ਮਾਰ ਕੀਤੀ, ਕਿਤੇ ਉਹਨਾਂ ਦਿਨਾਂ ਦੇ ਵਿੱਚ ਪਏ ਭਾਰੀ ਮੀਂਹ ਨੇ ਜਿਹੜਾ ਉਹ ਤਬਾਹੀ ਮਚਾਈ। ਇਸੇ ਇਲਾਕੇ ਦੇ ਵਿੱਚੋਂ ਮੁੱਖ ਮੰਤਰੀ ਭਗਵੰਤ ਮਾਨ ਦੇ ਗੁਆਂਢੀ ਪਿੰਡਾਂ ਚੋਂ ਪਿੰਡ ਤੇ ਵਿੱਤ ਮੰਤਰੀ ਹਰਪਾਲ ਚੀਮਾ ਦੇ ਹਲਕੇ ਦਾ ਪਿੰਡ ਤੇ ਆਮ ਆਦਮੀ ਪਾਰਟੀ ਦੇ ਪ੍ਰਧਾਨ ਅਮਨ ਅਰੋੜਾ ਦੇ ਦਾ ਵੀ ਗੁਆਂਢੀ ਪਿੰਡ ਨੇਗੇ, ਜਿੱਥੇ ਦੇ ਲੋਕਾਂ ਨੇ ਖਾਸ ਕਰਕੇ ਕਿਸਾਨਾਂ ਤੇ ਮਜ਼ਦੂਰਾਂ ਨੇ ਇਹ ਇਲਜ਼ਾਮ ਲਾਏ ਹੈ ਕਿ ਉਹਨਾਂ ਦੇ ਪਿੰਡਾਂ ਦੇ ਵਿੱਚ ਜਿਹੜਾ ਮੁਆਵਜ਼ਾ ਹੈ ਉਹ ਤਰਕਸੰਗਤ ਤੌਰ ਤੇ ਨਹੀਂ ਵੰਡਿਆ ਗਿਆ। ਜਾਣੀ ਉਹਨਾਂ ਦਾ ਕਹਿਣਾ ਹੈ ਕਿ ਜਿਹੜਾ ਮੁਆਵਜ਼ਾ ਉਹ ਕੁਝ ਕੁ ਲੋਕਾਂ ਨੂੰ ਦੇ ਦਿੱਤਾ ਗਿਆ, ਕੁਝ ਕੁ ਲੋਕਾਂ ਨੂੰ ਨਹੀਂ ਦਿੱਤਾ ਗਿਆ। ਇਸ ਤੇ ਪ੍ਰਸ਼ਾਸਨ ਦਾ ਕੀ ਕਹਿਣਾ ਉਹ ਵੀ ਤੁਹਾਨੂੰ ਦੱਸਾਂਗੇ, ਪਰ ਸਵਾਲ ਇਹ ਹੈ ਕਿ ਜਿਹੜਾ ਇਹ ਮਾਮਲਾ ਹੈ ਇਹ ਕਿਵੇਂ ਤੇ ਕਿੱਥੋਂ ਸ਼ੁਰੂ ਹੁੰਦਾ। ਦਰਅਸਲ ਪਿੰਡ ਡਸਕਾ ਤੇ ਰੱਤਾ ਖੇੜਾ ਦੇ ਦੋ ਕੇਸ ਨੇ ਜਿਹੜੇ ਮੇਰੇ ਧਿਆਨ 'ਚ ਲਿਆਂਦੇ ਗਏ ਉੱਥੋਂ ਦੇ ਲੋਕਾਂ ਦੇ ਵੱਲੋਂ। ਉਹਨਾਂ ਦਾ ਕਹਿਣਾ ਹੈ ਕਿ ਸਾਡੇ ਜਿਹੜਾ ਉਹ ਮਾਰ ਕੀਤੀ ਪਾਣੀ ਨੇ, ਕੱਸੀ ਟੁੱਟੀ, ਨਾਲਾ ਟੁੱਟਿਆ, ਉਹਦੀ ਮਾਰ ਹੋਈ, ਸਾਡੇ ਘਰ ਤਰੇੜੇ ਗਏ, ਜਿਹਦੇ ਵਿੱਚ ਕਿਸਾਨਾਂ ਦੇ ਘਰ ਵੀ ਨੇ, ਮਜ਼ਦੂਰਾਂ ਦੇ ਘਰ ਵੀ ਨੇ, ਤੇ ਕਾਫੀ ਵੱਡੇ ਪੱਧਰ ਦੇ ਵਿੱਚ ਰਕਬਾ ਤਬਾਹ ਹੋ ਗਿਆ, ਖੇਤੀ ਵਾਲਾ ਵੀ ਤੇ ਮਜ਼ਦੂਰਾਂ ਦੇ ਘਰ ਨੁਕਸਾਨੇ ਗਏ, ਘਰ ਜਿਹੜੇ ਆ ਉਹ ਕਿਸਾਨਾਂ ਦੇ ਵੀ ਨੁਕਸਾਨੇ ਗਏ ਵੀ। ਪਰ ਸਰਕਾਰ ਨੇ ਮੁਆਵਜ਼ਾ ਜ਼ਰੂਰ ਦਿੱਤਾ ਆ। ਉਹਨਾਂ ਦਾ ਕਹਿਣਾ ਹੈ, ਉਹਨਾਂ ਦਾ ਇਹ ਇਲਜ਼ਾਮ ਹੈ ਕਿ ਸਰਕਾਰ ਨੇ ਮੁਆਵਜ਼ਾ ਜ਼ਰੂਰ ਦਿੱਤਾ, ਪਰ ਇਸ ਮੁਆਵਜ਼ੇ ਨੂੰ ਤਰਕਸੰਗਤ ਤੌਰ ਤੇ ਨਹੀਂ ਦਿੱਤਾ ਗਿਆ। ਜਾਂ ਤਾਂ ਕੁਝ ਲੋਕਾਂ ਨੂੰ ਦੇ ਦਿੱਤਾ ਗਿਆ, ਬਾਕੀਆਂ ਨੂੰ ਨਹੀਂ ਦਿੱਤਾ ਗਿਆ, ਤੇ ਖਾਸ ਕਰਕੇ ਆਪਣੇ ਚਹੇਤਿਆਂ ਨੂੰ ਦੇ ਦਿੱਤਾ ਗਿਆ। ਇਹ ਇਲਜ਼ਾਮ ਉਹਨਾਂ ਦੇ ਨੇ। ਪਿੰਡ ਡਸਕਾ ਤੋਂ ਦਲਜੀਤ ਵਿਰਕ ਨੇ ਇਸ ਬਾਰੇ ਗੱਲ ਕੀਤੀ, ਹੋਰ ਬਜ਼ੁਰਗਾਂ ਨੇ ਗੱਲ ਕੀਤੀ, ਮਜ਼ਦੂਰ ਆਗੂ ਗੋਬਿੰਦ ਸ਼ਾਜਲੀ ਨੇ ਇਸ ਬਾਰੇ ਗੱਲ ਕੀਤੀ, ਤੇ ਜਿਹੜਾ ਉਹ ਕਿਸਾਨ ਯੂਨੀਅਨ ਬੀਕੇਯੂ ਏਕਤਾ ਆਜ਼ਾਦ ਉਹਨਾਂ ਨੇ ਵੀ ਇਸ ਬਾਰੇ ਗੱਲ ਕੀਤੀ। ਅਬ ਮੈਂ ਤੁਹਾਨੂੰ ਸਾਰਿਆਂ ਨੂੰ ਵਾਰੀ-ਵਾਰੀ ਸੁਣਾਉਂਗਾ ਕਿ ਮਸਲਾ ਕੀ ਹੈ। ਆਪਾਂ ਸਭ ਤੋਂ ਪਹਿਲਾਂ ਦਲਜੀਤ ਵਿਰਕ ਹੋਰਾਂ ਦੀ ਗੱਲ ਸੁਣਦੇ ਹਾਂ ਕਿ ਜਿਨ੍ਹਾਂ ਨੇ ਇਸ ਮੰਗ ਨੂੰ ਜਿਹੜਾ ਉਹ ਹਾਈਲਾਈਟ ਕਰਨ ਦੇ ਵਿੱਚ ਵੀ ਭੂਮਿਕਾ ਨਿਭਾਈ ਹੈ, ਤੇ ਉਹ ਲਗਾਤਾਰ ਇਸ ਮਸਲੇ ਨੂੰ ਜਿਹੜਾ ਉਹ ਲੱਗੇ ਹੋਏ ਆ ਕਿ ਕਿਸੇ ਤਰੀਕੇ ਨਾਲ ਕਿਸਾਨਾਂ ਤੇ ਮਜ਼ਦੂਰਾਂ ਦਾ ਬਣਦਾ ਮੁਆਵਜ਼ਾ ਜਿਹੜਾ ਉਹ ਮਿਲ ਜਾਵੇ। ਦਲਜੀਤ ਵਿਰਕ ਨੇ ਇਸ ਬਾਰੇ ਕੀ ਕਿਹਾ, ਸੁਣਦੇ ਹਾਂ।
ਮੈਂ ਪਿੰਡ ਡਸਕਾ ਤੋਂ ਦਲਜੀਤ ਸਿੰਘ ਵਿਰਕ। ਪਹਿਲਾਂ ਤਾਂ ਮੇਰੇ ਸਾਰੇ ਭੈਣ ਭਰਾਵਾਂ ਨੂੰ ਮੈਂ ਬਹੁਤ ਹੀ ਪਿਆਰ ਭਰੀ ਸਤਿ ਸ੍ਰੀ ਅਕਾਲ ਕਹਿੰਦਾਗਾ।
ਅੱਜ ਅਸੀਂ ਉਸ ਮੁੱਦੇ ਉੱਤੇ ਗੱਲ ਕਰਨ ਲੱਗਿਆਂਗੇ ਜੋ ਕਿ ਅਗਸਤ ਤੇ ਸਤੰਬਰ ਦੇ ਮਹੀਨੇ ਦੇ ਵਿੱਚ ਪਿੰਡ ਡਸਕਾ ਦੇ ਵਿੱਚ ਮੀਂਹਾਂ ਅਤੇ ਬਰਸਾਤਾਂ ਦੇ ਪਾਣੀ ਨੇ ਹੜ੍ਹਾਂ ਕਾਰਨ ਜਿਹੜਾ ਜੀਰੀ ਦਾ ਨੁਕਸਾਨ ਕੀਤਾ ਹੈਗਾ ਅਤੇ ਸਾਡੇ ਬਹੁਤ ਹੀ ਮਜ਼ਦੂਰ ਭਰਾਵਾਂ ਦੀਆਂ ਛੱਤਾਂ ਡਿੱਗ ਪਈਆਂ, ਉਹਨਾਂ ਦੇ ਘਰ ਪਾਟ ਗਏ। ਜੋ ਡਸਕਾ ਪਿੰਡ ਤੋਂ ਗੜਦਿਆਲੀ ਵਾਲੇ ਰਾਹ ਦੇ ਉੱਤੇ ਜਿਹੜੇ ਮੇਰੇ ਕਿਸਾਨ ਭਰਾਵਾਂ ਦੀਆਂ ਫਸਲਾਂ ਲੱਗਦੀਆਂ ਸੀਗੀਆਂ ਅਤੇ ਜੋ ਕਿ ਬੱਛੋਂ ਰਾਹ ਜਾਂਦਾ ਹੈਗਾ, ਉੱਥੇ ਵੀ ਕਾਫੀ ਘਰਾਂ ਦਾ ਨੁਕਸਾਨ ਹੋਇਆਗਾ, ਫਸਲਾਂ ਦਾ ਨੁਕਸਾਨ ਹੋਇਆਗਾ, ਪਰ ਉਹਨਾਂ ਨੂੰ ਹਜੇ ਤੱਕ ਕੋਈ ਵੀ ਜੋ ਬਣਦਾ ਮੁਆਵਜ਼ਾ ਉਹ ਨਹੀਂ ਮਿਲਿਆ ਹੈਗਾ। ਅਸੀਂ ਪੰਜਾਬ ਸਰਕਾਰ ਕੋਲ ਇਹ ਬੇਨਤੀ ਕਰ ਦਿਆਂਗੇ ਕਿ ਸਾਡੇ ਹਲਕਾ ਡਸਕੇ ਦੇ ਵਿੱਚ ਸਾਡੇ ਹਲਕੇ ਦੇ ਜ਼ਿਲ੍ਹੇ ਸੰਗਰੂਰ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ, ਅਮਨ ਅਰੋੜਾ ਜੀ, ਹਰਪਾਲ ਚੀਮਾ ਜੀ, ਜੋ ਕਿ ਸਾਡੇ ਸੰਗਰੂਰ ਹਲਕੇ ਦੇ ਮਿਨਿਸਟਰ ਹਨ, ਅਸੀਂ ਉਹਨਾਂ ਕੋਲੇ ਵੀ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ ਕਿ ਜੋ ਪਿੰਡ ਡਸਕਾ ਦੇ ਵਿੱਚ ਕਿਸਾਨ ਭਰਾਵਾਂ ਅਤੇ ਮਜ਼ਦੂਰ ਭਰਾਵਾਂ ਦੇ ਨਾਲ ਜੋ ਬੇਇਨਸਾਫੀ ਹੋਈ ਹੈ, ਜੋ ਕਿ ਡਸਕਾ ਤੋਂ ਗੜਦਿਆਲੀ ਵਾਲੇ ਰਾਹ ਦੇ ਉੱਤੇ ਜੋ ਜੀਰੀ ਦੀਆਂ ਫਸਲਾਂ ਪੈਂਦੀਆਂ ਸਨ, ਸਾਨੂੰ ਉਹਨਾਂ ਫਸਲਾਂ ਦਾ ਕੋਈ ਮੁਆਵਜ਼ਾ ਨਹੀਂ ਮਿਲਿਆ ਹੈਗਾ। ਉਹਦੇ ਵਿੱਚ ਚਾਹੇ ਕੋਈ ਪਿੰਡ ਦੀ ਪੰਚਾਇਤ, ਨੰਬਰਦਾਰ, ਖੇਤੀਬਾੜੀ ਮਹਿਕਮੇ ਦੇ ਅਧਿਕਾਰੀ ਅਤੇ ਜੋ ਕਿ ਸਾਡੇ ਪਿੰਡ ਡਸਕਾ ਨੂੰ ਗਗਨਦੀਪ ਸਿੰਘ ਪਟਵਾਰੀ ਅਤੇ ਰੱਤਾਖੇੜਾ ਪਟਵਾਰੀ ਨਿਖਲ, ਜੋ ਵੀ ਅਧਿਕਾਰੀਆਂ ਦੇ ਵੱਲੋਂ ਸਾਡੇ ਡਸਕਾ ਪਿੰਡ ਦੇ ਵਿੱਚ ਪੱਖਪਾਤ ਹੋਇਆਗਾ, ਅਸੀਂ ਪੰਜਾਬ ਸਰਕਾਰ ਕੋਲੇ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ ਕਿ ਇਹਨਾਂ ਦੀ ਪੂਰੀ ਨਿਰ ਨਿਰਪੱਖ ਜਾਂਚ ਕੀਤੀ ਜਾਣੀ ਚਾਹੀਦੀ ਹੈ ਅਤੇ ਜਿਹੜੇ ਸਾਡੇ ਕਿਸਾਨ ਭਰਾਵਾਂ ਨੂੰ ਹਜੇ ਤੱਕ ਮੁਆਵਜ਼ਾ ਨਹੀਂ ਮਿਲਿਆ, ਉਹ ਸਾਨੂੰ ਮੁਆਵਜ਼ਾ ਮਿਲਣਾ ਚਾਹੀਦਾ ਹੈ। ਅਸੀਂ ਇਹ ਦੱਸਣਾ ਚਾਹੁੰਦੇ ਹਾਂ ਕਿ ਪੰਜਾਬ ਸਰਕਾਰ ਨੂੰ ਕਿ ਜਿਨ੍ਹਾਂ ਦੀਆਂ ਕੋਈ ਫਸਲਾਂ ਨਹੀਂ ਮਰੀਆਂ, ਜਿਨ੍ਹਾਂ ਦੀਆਂ ਕੋਈ ਫਸਲਾਂ ਨਹੀਂ ਮਰੀਆਂ ਉਹਨਾਂ ਨੂੰ ਤਾਂ ਮੁਆਵਜ਼ਾ ਮਿਲ ਗਿਆ, ਪਰ ਜਿਹੜੇ ਕਿਸਾਨ ਭਰਾਵਾਂ ਦੀਆਂ ਫਸਲਾਂ ਮਰੀਆਂ ਨੇਗੀਆਂ ਉਹਨਾਂ ਨੂੰ ਹਜੇ ਤੱਕ ਕੋਈ ਮੁਆਵਜ਼ਾ ਨਹੀਂ ਮਿਲਿਆ ਹੈਗਾ। ਅਸੀਂ ਇਹੀ ਬੇਨਤੀ ਕਰਦੇ ਹਾਂ ਕਿ ਪ੍ਰਸ਼ਾਸਨ ਦੇ ਮੂਹਰੇ ਕਿ ਸਾਡਾ ਜੋ ਵੀ ਇੱਥੇ ਧੱਕਾਸ਼ਾਹੀ ਹੋਈ ਹੈਗੀ, ਪਿੰਡ ਡਸਕਾ ਦੇ ਵਿੱਚ ਪੱਖਪਾਤ ਕੀਤਾ ਗਿਆ ਹੈਗਾ, ਜੇ ਕਿਸੇ ਵੀ ਅਧਿਕਾਰੀ ਦੀ ਕਿਸੇ ਦੀ ਕੋਈ ਵੀ ਗਲਤੀ ਹੈ ਤਾਂ ਉਹਦੀ ਪੂਰੀ ਜਾਂਚ ਪੜਤਾਲ ਹੋਣੀ ਚਾਹੀਦੀ ਹੈ, ਤਾਂ ਜੋ ਸਾਨੂੰ ਜਿਹੜਾ ਬਣਦਾ ਮੁਆਵਜ਼ਾ ਸਾਨੂੰ ਮਿਲਣਾ ਚਾਹੀਦਾ ਹੈਗਾ। ਤੇ ਜੇਕਰ ਸਾਨੂੰ ਸਾਡਾ ਬਣਦਾ ਮੁਆਵਜ਼ਾ ਨਹੀਂ ਮਿਲਦਾ ਤਾਂ ਅਸੀਂ ਸੰਘਰਸ਼ ਦੇ ਰਾਹ ਤੇ ਪਾਵਾਂਗੇ, ਸੰਘਰਸ਼ ਨੂੰ ਜੰਗੀ ਪੱਧਰ ਤੇ ਲੈ ਕੇ ਜਾਵਾਂਗੇ।
ਅਤੇ ਜੋ ਮਤਲਬ ਕਿ ਸਾਡੇ ਕੋਲ ਇਹਦੇ ਬਕਾਇਦਾ ਤੌਰ ਤੇ ਪ੍ਰੂਫ ਵੀ ਨੇਗੇ, ਸਬੂਤ ਵੀ, ਲਿਸਟ ਵੀ ਸਾਡੇ ਕੋਲ ਪਈ ਹੈਗੀ। ਉਹਦੇ ਵਿੱਚ ਸਾਨੂੰ ਸਾਰਾ ਪਤਾ ਹੈਗਾ ਕਿਹੜੇ ਕਿਹੜੇ ਬੰਦਿਆਂ ਦਾ ਮੁਆਵਜ਼ਾ ਬਣਦਾ ਸੀਗਾ, ਕਿਹਦਾ ਨਹੀਂ ਬਣਦਾ ਸੀਗਾ। ਉਹ ਅਸੀਂ ਜੇਕਰ ਸਾਡੇ ਪਿੰਡ ਡਸਕਾ ਦੇ ਵਿੱਚ ਦੁਬਾਰਾ ਗਰਦੌਰੀ ਹੁੰਦੀ ਹੈ ਤਾਂ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਕਿ ਸਾਡੇ ਪਿੰਡ ਡਸਕਾ ਦੀ ਦੁਬਾਰਾ ਗਰਦੌਰੀ ਕੀਤੀ ਜਾਵੇ ਅਤੇ ਜੋ ਸਹੀ ਕਿਸਾਨ ਨੇਗੇ, ਜੋ ਸਹੀ ਮਜ਼ਦੂਰ ਨੇਗੇ, ਉਹਨਾਂ ਨੂੰ ਬਣਦਾ ਮੁਆਵਜ਼ਾ ਦਿੱਤਾ ਜਾਵੇ।
ਮਸਲਾ ਦਲਜੀਤ ਵਿਰਕ ਨੇ ਕੁਝ ਕਲੀਅਰ ਕਰਨ ਦੀ ਕੋਸ਼ਿਸ਼ ਕੀਤੀ ਹੈ ਤੇ ਅੱਗੇ ਮੈਂ ਤੁਹਾਨੂੰ ਵਾਰੀ-ਵਾਰੀ ਨਾਲ ਸੁਣਾਉਣਾ ਕਿ ਕਿਸਾਨ ਕੀ ਕਹਿੰਦੇ ਆ।
ਆਪਾਂ ਇਹ ਕਹਿੰਦੇ ਆ ਵੀ ਜਿਹੜੀ ਇਹ ਬੇਨਤੀ ਹੈ ਜੀ, ਜਿਹਨਾਂ ਦੀਆਂ ਮ- ਫਸਲਾਂ ਮਾਰੀਆਂ ਗਈਆਂ ਜਾਂ ਘਰ ਪਾਟ ਗਏ, ਗਰੀਬਾਂ ਦੇ ਘਰ ਪਾਟ ਗਏ, ਕੋਈ ਇੱਥੇ ਆਣ ਕੇ ਸੁਣਾਈ ਨਹੀਂ ਕਰੀ, ਸਰਵਾ ਕਰਕੇ ਤੁਰ ਗਏ ਨੇ, ਮੁੜ ਕੇ ਕੋਈ ਪੈਸਾ ਨਹੀਂ ਦਿੱਤਾ ਇਹਨਾਂ ਨੇ, ਕੋਈ ਕੁਛ ਨਹੀਂ, ਸਾਡੀ ਪੁੱਛ ਦੱਸ ਨਹੀਂ ਹੋਈ। ਜੇ ਸਾਡੀਆਂ ਫਸਲਾਂ ਮਾਰੀਆਂ ਗਈਆਂ ਨੇ, ਸਾਡਾ ਸਰਵਾ ਕਰ ਗਏ ਨੇ, ਉਹ ਪਟਵਾਰੀ ਸਾਰੇ ਮਿੰਨੀ ਭੁਗਤ ਕਰ ਗਏ ਰਲ ਮਿਲ ਕੇ। ਜਿਨ੍ਹਾਂ ਦੇ ਸਰਕਾਰ ਦੇ ਮਨਿੰਦੇ ਚੰਗੇ ਬੰਦੇ ਸੀ, ਉਹਨਾਂ ਦਾ ਮੁਆਵਜ਼ਾ ਮਿਲ ਗਿਆ, ਜਿਨ੍ਹਾਂ ਦੀਆਂ ਨਹੀਂ ਮਰੀਆਂ ਉਹਨਾਂ ਨੂੰ ਵੀ ਮਿਲ ਗਿਆ, ਜਿਨ੍ਹਾਂ ਦੀਆਂ ਮਰੀਆਂ ਨੇ ਉਹਨਾਂ ਨੂੰ ਇੱਕ ਪੈਸਾ ਵੀ ਨਹੀਂ ਮਿਲਿਆ। ਜਿਹੜੇ ਮ- ਜਿਨ੍ਹਾਂ ਦੇ ਵਿਚਾਰੇ ਦੇ ਸੱਤ ਸੱਤ ਫੁੱਟ ਪਾਣੀ ਖੜਾ ਸੀਗਾ, ਇਹ ਚੀਮਾ ਸਾਹਿਬ ਆਪ ਗਰਦੌਰੀ ਕਰਕੇ ਗਏ ਸੀ, ਆਪ ਕਹਿ ਕੇ ਗਏ ਸੀ ਤੁਹਾਨੂੰ ਇਹ ਸਾਰਿਆਂ ਨੂੰ ਮਾਰ ਮਿਲੂਗੀ, ਮੈਂ ਪਾਈਪਲਾਈਨ ਵੀ ਦੱਬੂੰਗਾ, ਮੈਂ ਮਾਰ ਵੀ ਦਵਾਊਂਗਾ, ਘਰਾਂ ਦੇ ਮੁਆਵਜ਼ੇ ਵੀ ਦਵਾਊਂਗਾ। ਇਹਨਾਂ ਨੇ ਨਾ ਕੋਈ ਮੁਆਵਜ਼ਾ ਦਵਾਇਆ, ਨਾ ਕੋਈ ਸਾਡੀ ਪਾਈਪਲਾਈਨ ਦੱਬੀ ਹੈ, ਨਾ ਕੋਈ ਸਾਨੂੰ ਮਾਰ ਮਿਲੀ ਹੈ। ਜਿਨ੍ਹਾਂ ਨੂੰ ਮਤਲਬ ਉੱਚੀਆਂ ਵਾਲੀਆਂ ਹਨ ਉਹਨਾਂ ਨੂੰ ਤਾਂ ਮਾਰ ਵੀ ਮਿਲ ਗਈ, ਬੀਜ ਵੀ ਮਿਲ ਗਏ। ਜਿਨ੍ਹਾਂ ਦੀ ਉੱਕਾ ਮਰ ਗਈ ਹੈ ਉਹਨਾਂ ਨੂੰ ਕੋਈ ਪੁੱਛ ਦੱਸ ਵੀ ਨਹੀਂ, ਉਹਨਾਂ ਨੇ ਇੱਕ ਰੁਪਈਆ ਵੀ ਨਹੀਂ ਦਿੱਤਾ ਇਹਨਾਂ ਨੇ ਆਣ ਕੇ। ਤੇ ਮੈਂ ਜੇ ਜਾਂਦੇ ਆ ਅੱਗੋਂ ਪੁੱਠਾ ਬੋਲਦੇ ਨੇ ਜੀ। ਇਹਨਾਂ ਦਾ ਹੱਕ ਹੈ ਜੀ, ਸਾਨੂੰ ਉਹ- ਉਹਦਾ ਮੁਆਵਜ਼ਾ ਮਿਲਣਾ ਚਾਹੀਦਾ। ਜਿਹੜੇ ਮਰ ਗਏ ਉਹ ਆਣ ਕੇ ਗਰਦੌਰੀ ਕਰ ਸਕਦੇ ਨੇ, ਦੁਬਾਰੇ ਪੁੱਛ ਸਕਦੇ ਨੇ। ਉਹ ਬੰਦਿਆਂ ਨੂੰ ਇਕੱਠੇ ਕਰੋ ਤੁਸੀਂ, ਉਹਨਾਂ ਤੋਂ ਮੁਆਵਜ਼ਾ ਬਣਦਾ ਹੈ, ਉਹ ਸਾਨੂੰ ਮੰਗ ਸਾਡੀ ਪੂਰੀ ਕਰੋ ਜੀ, ਸਾਡਾ ਮੁਆਵਜ਼ਾ ਦਿਓ ਸਾਡਾ ਜੋ ਬਣਦਾ ਹੈਗਾ। ਇਹ ਸਰਕਾਰ ਸਾਡੇ ਨਾਲ ਵਿਤਕਰਾ ਕਿਉਂ ਕਰਦੀ ਹੈਗੀ? ਇੱਕ ਪਾਸੇ ਦਾ ਸੱਤ ਫੁੱਟ ਜ਼ਮੀਨ ਨੀਵੀਂ ਹੈ, ਇੱਕ ਪਾਸੇ ਸੱਤ ਫੁੱਟ ਉੱਚੀ ਹੈ। ਉੱਚੀ ਵਾਲੇ ਨੂੰ ਤਾਂ ਮੁਆਵਜ਼ਾ ਮਿਲ ਗਿਆ ਤੇ ਨੀਵੀਂ ਵਾਲੇ ਨੂੰ ਮੁਆਵਜ਼ਾ ਮਿਲਿਆ ਨਹੀਂ ਜੀ। ਇਹ ਇਹ ਕੋਈ ਕੰਮ ਥੋੜਾ ਸਰਕਾਰਾਂ ਦੇ ਇਹ ਕੰਮ ਹੁੰਦੇ ਨੇ ਵੀ ਇਸ ਤਰ੍ਹਾਂ ਕੰਮ ਹੋਣਗੇ।
ਬੀਕੇਯੂ ਏਕਤਾ ਆਜ਼ਾਦ ਨੇ ਵੀ ਇਸ ਤੇ ਗੱਲ ਰੱਖੀ ਹੈ, ਉਹਨਾਂ ਦਾ ਕੀ ਕਹਿਣਾ ਹੈ ਉਹ ਵੀ ਸੁਣਦੇ ਹਾਂ।
ਆਪਣਾ ਬਲਾਕ ਲਹਿਰਾ। ਭਰਾਵੋ, ਆ ਮਾਰ ਹੋਈ ਹੈ ਜਿਹੜੀ, ਇਹਦੇ ਵਿੱਚ ਸਰਕਾਰ ਨੇ ਲਿਸਟਾਂ ਬਣਾ ਕੇ ਜੋ ਆਪਦੇ ਕੁਛ ਚਹੇਤੇ ਨੇ ਉਹਨਾਂ ਨੂੰ ਅੰਨਾ ਵੱਡੇ ਰਿਉੜੀਆਂ ਮੁੜ ਮੁੜ ਆਪਦਿਆਂ ਨੂੰ ਦੇਵੇ, ਉਸ ਦੇ ਮੁਤਾਬਕ ਆਪਦੀ ਬੰਦਿਆਂ ਨੂੰ ਜਿਹੜੇ ਉਹ ਦੇਈ ਜਾ ਰਹੇ ਨੇ। ਜਿਹੜਾ ਅਸਲ ਸਹੀ ਕਾਗਜ਼ਾਂ ਦੇ ਵਿੱਚ ਜਿਹਦੀ ਮਾਰ ਹੈ, ਦੋ ਢਾਈ ਕਿੱਲਿਆਂ ਵਾਲਾ, ਪੰਜ ਕਿੱਲਿਆਂ ਵਾਲਾ, ਉਹ ਇਹਨਾਂ ਦੇ ਪਿੱਛੇ ਪਿੱਛੇ ਫਿਰ ਰਿਹਾ। ਸਾਡੀ ਮੰਗ ਹੈ ਭਗਵੰਤ ਮਾਨ ਸਰਕਾਰ ਤੋਂ ਕਿ ਸਹੀ ਕੰਮ ਕੀਤਾ ਜਾਵੇ, ਜਿਹੜਾ ਸਹੀ ਯੋਗ ਲਾਭਪਾਤਰੀ ਹੈ ਉਸ ਨੂੰ ਜਿਹੜੀ ਮਾਰ ਦਾ ਲਾਭ ਹੈ ਉਹ ਦਿੱਤਾ ਜਾਵੇ। ਆਹ ਡਸਕਾ ਹੈ, ਹਰਿਆਊ ਹੈ, ਮੂਣਕ ਹੈ, ਚੋਟੀਆਂ ਹੈ, ਇਹ ਕਈ ਪਿੰਡਾਂ ਦੇ ਵਿੱਚ ਬਹੁਤ ਵੱਡੀ ਮਾਰ ਹੈ ਭਰਾਵੋ। ਇਹ ਮਾਰ ਦੇ ਮੁਤਾਬਕ ਅਸੀਂ ਮੰਗ ਕਰਦੇ ਹਾਂ, ਨਹੀਂ ਫਿਰ ਸਾਨੂੰ ਸਰਕਾਰ ਦੇ ਖਿਲਾਫ ਸੰਘਰਸ਼ ਕਰਨਾ ਪਊਗਾ। ਇੰਨੀਆਂ ਗੱਲਾਂ ਨਾਲ ਮੈਂ ਆਪਣੀ ਗੱਲ ਸਮਾਪਤ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਅਸੀਂ ਪਿੰਡ ਡਸਕੇ ਦੇ ਖੇਤਾਂ 'ਚ ਖੜੇ ਹਾਂ। ਮੈਂ ਜ਼ਿਲ੍ਹਾ ਮੀਤ ਜ਼ਿਲ੍ਹਾ ਸੀਨੀਅਰ ਮੀਤ ਪ੍ਰਧਾਨ ਸੰਗਰੂਰ, ਸੁਖਦੇਵ ਸਿੰਘ ਪਿੰਡ ਲੇਹਲ ਕਲਾਂ। ਆ ਮੇਰੇ ਨਾਲ ਸਾਡੇ ਬਲਾਕ ਦੇ ਮੀਤ ਪ੍ਰਧਾਨ ਖੜੇ ਨੇ ਗੁਰਮੀਤ ਸਿੰਘ ਜੀ ਗਦੜਿਆਣੀ, ਆ ਸਾਡੇ ਡਸਕੇ ਪਿੰਡ ਗਾਈ ਦੇ ਪ੍ਰਧਾਨ ਖੜੇ ਨੇ, ਆਹ ਸਾਰੇ ਇੱਧਰ ਅਹੁਦੇਦਾਰ ਨੇ ਪਿੰਡ ਦੇ। ਅੱਜ ਅਸੀਂ ਇੱਥੇ ਆਏ ਹਾਂ, ਸਾਡਾ ਇੱਥੇ ਆਉਣ ਦਾ ਕੀ ਮਤਲਬ ਹੈ, ਕਿਉਂ ਆਉਣਾ ਪਿਆ? ਜਿਹੜੀ ਪਿੱਛੇ ਅਗਸਤ ਦੇ ਵਿੱਚ ਬਾਰਿਸ਼ ਹੋਈ ਸੀ ਨਾ, ਬੇਮੌਸਮੀ ਕਹਿ ਲਓ, ਉਹ ਬਾਰਿਸ਼ ਇੰਨੀ ਹੋ ਗਈ ਹੋਈ ਹੈ, ਉਹਨੇ ਆ ਸਾਰਾ ਰਕਬਾ ਲਪੇਟ ਦੇ ਵਿੱਚ ਲੈ ਲਿਆ। ਘੱਟੋ ਘੱਟ ਸੌ ਡੇਢ ਸੌ ਏਕੜ ਰਕਬਾ ਪਿੱਛੇ ਚਮਕ ਰਿਹਾ ਹੈ। ਇਹ ਸਾਰਾ ਆਹ ਝੋਤ ਖੜਾ ਇੱਧਰ ਚਾਰ ਫੁੱਟ ਡੂੰਘਾ ਹੈ, ਇਹ ਸਾਰਾ ਰਕਬਾ ਉਹਦੀ ਪਾਣੀ ਦੀ ਲਪੇਟ ਦੇ ਵਿੱਚ ਆਇਆ। ਜਦੋਂ ਸਾਰਾ ਜੋ ਜੀਰੀ ਮੌਕੇ ਤੇ ਝੋਨਾ ਬੀਜਿਆ ਹੋਇਆ ਸੀ ਉਹ ਸਾਰਾ ਬਰਬਾਦ ਹੋ ਗਿਆ, ਝੋਨਾ ਖਤਮ ਹੋ ਗਿਆ। ਉਸ ਤੋਂ ਬਾਅਦ ਸਰਕਾਰ ਦੇ ਕਹਿਣ ਤੇ, ਜੋ ਸਰਕਾਰ ਦਾ ਹੁਕਮ ਸੀ ਉਹਦੇ ਮੁਤਾਬਕ ਗਰਦੌਰੀਆਂ ਹੋਈਆਂ, ਪਟਵਾਰੀ ਇੱਥੇ ਆਏ, ਸਾਰਿਆਂ ਨੇ ਮਤਲਬ ਸਰਵਾ ਕੀਤਾ, ਸਾਰਾ ਕੁਝ ਹੋ ਗਿਆ ਕਾਗਜ਼ਾਂ ਦੇ ਵਿੱਚ। ਹੁਣ ਹੋਇਆ ਕੀ, ਉਹ ਜਿਹੜਾ ਤਾਂ ਮੁਆਵਜ਼ਾ ਮਿਲਣਾ ਸੀ, ਸਰਕਾਰ ਨੇ ਜੇ ਕਹਿੰਦੀ ਵੀ ਅਸੀਂ ਮੁਆਵਜ਼ਾ ਦੇਵਾਂਗੇ ਜੋ ਇਹਦਾ ਸਰਵਾ ਕਰਵਾਇਆ, ਹੁਣ ਉਹਦੇ ਵਿੱਚ ਕੀ ਹੋਇਆ, ਦੋ ਚਾਰ ਬੰਦਿਆਂ ਨੂੰ ਪੈਸੇ ਪੈ ਗਏ। ਬਾਕੀ ਜੇ ਆਪਾਂ ਇਹਨਾਂ ਦੇ ਕੁੱਲ ਮਿਲਾ ਕੇ ਦੇਖ ਲਈਏ, ਘੱਟੋ ਘੱਟ ਪੱਚੀ ਤੀਹ ਪਰਿਵਾਰ ਜਿਨ੍ਹਾਂ ਦਾ ਇਹ ਬਿਜਲੀ ਰਕਬਾ ਆਇਆ ਇੱਥੇ, ਜੀਰੀ ਮਰੀ, ਉਹਨਾਂ ਨੂੰ ਕੋਈ ਪੈਸਾ ਨਹੀਂ ਪਿਆ। ਉਹ ਪੈਸਾ ਕਿਉਂ ਨਹੀਂ ਪਿਆ, ਕੁਛ ਕੁ ਨੂੰ ਕਿਉਂ ਕਿਵੇਂ ਪੈ ਗਿਆ, ਇਹ ਨਹੀਂ ਹੈ ਵੀ ਕੁਛ ਕੁ ਨੂੰ ਕਿਉਂ ਪੈ ਗਿਆ, ਉਹ ਵੀ ਮਾਰ ਦੇ ਵਿੱਚ ਸੀ, ਉਹਨਾਂ ਨੂੰ ਪਿਆ ਜਾਇਜ਼ ਪਿਆ, ਜਿਹਨਾਂ ਨੂੰ ਨਹੀਂ ਪਿਆ ਉਹ ਕਿਉਂ ਨਹੀਂ ਪਿਆ? ਇਹ ਇੱਕ ਵੱਡਾ ਸਵਾਲ ਹੈ। ਪ੍ਰਸ਼ਾਸਨ ਦੇ ਮਹਿਕਮੇ ਦੇ ਪਟਵਾਰੀ, ਗਰਦੌਰ ਸਾਰੇ ਇਹਦੇ ਵਿੱਚ ਆਉਂਦੇ ਆ, ਤਹਿਸੀਲਦਾਰ, ਐਸਡੀਐਮ ਤੱਕ ਵੀ ਆਉਂਦੇ ਆ। ਵੀ ਇੱਕ ਸਵਾਲ ਹੈ ਵੀ ਉਹਨਾਂ ਨੂੰ ਕਿਉਂ ਨਹੀਂ ਪਿਆ? ਉਸ ਜਿਹੜੇ ਪੈ ਗਏ, ਜੇ ਮਰਿਆ, ਜੇ ਮਾਰ ਹੋਈ ਆ, ਸਰਵਾ ਹੋਇਆ, ਸਾਰਾ ਕੁਝ ਹੋਇਆ, ਤਾਂ ਉਹਨਾਂ ਨੂੰ ਵੀ ਪੈ ਗਿਆ, ਇਹਨਾਂ ਨੂੰ ਕਿਉਂ ਨਹੀਂ ਪਿਆ? ਇਸ ਤੇ ਅੱਜ ਅੱਜ ਅਸੀਂ ਸਰਕਾਰ ਨੂੰ, ਆ ਇੱਥੋਂ ਦੇ ਲਹਿਰੇ ਦੇ ਪ੍ਰਸ਼ਾਸਨ ਨੂੰ ਅਸੀਂ ਇੱਕ ਚੇਤਾਵਨੀ ਦੇਣਾ ਚਾਹੁੰਦੇ ਹਾਂ। ਸਿੱਧੂਪੁਰ ਜਥੇਬੰਦੀ ਵੱਲੋਂ ਲਹਿਰੇ ਬਲਾਕ ਦੇ ਸਾਰੇ ਅਹੁਦੇਦਾਰ ਵਰਕਰ ਇੱਥੇ ਪਹਿਲਾਂ ਦੇਖ ਕੇ ਗਏ ਆ, ਪਹੁੰਚੇ ਆ ਤੇ ਅੱਜ
ਕੁੱਲ ਬਟਾ ਜਮਾ ਇਸ ਮਾਮਲੇ ਦੇ ਵਿੱਚ ਇਹ ਹੈ ਕਿ ਚਾਹੇ ਕਿਸਾਨ ਹੋਣ ਚਾਹੇ ਮਜ਼ਦੂਰ ਹੋਣ, ਸਾਰਿਆਂ ਨੂੰ ਮਾਰ ਪਈ ਹੈ ਤੇ ਮੁਆਵਜ਼ੇ ਦੀ ਤਰਕ ਸੰਗਤ ਵੰਡ ਨਹੀਂ ਕੀਤੀ ਗਈ। ਮਜ਼ਦੂਰਾਂ ਦਾ ਵੀ ਨੁਕਸਾਨ ਹੋਇਆ ਹੈ। ਮਜ਼ਦੂਰ ਆਗੂ ਗੋਬਿੰਦ ਸ਼ਾਜਲੀ ਪਿੰਡ ਡਸਕੇ ਪਹੁੰਚੇ ਤੇ ਉਹਨਾਂ ਨੇ ਉੱਥੇ ਜਾ ਕੇ ਕੀ ਕਿਹਾ, ਸੁਣਦੇ ਹਾਂ।
ਅ, ਦੋਸਤੋ, ਮੈਂ ਗੋਬਿੰਦ ਸਿੰਘ ਛਾਜਲੀ, ਸੂਬਾ ਪ੍ਰਧਾਨ ਮਜ਼ਦੂਰ ਮੁਕਤੀ ਮੋਰਚਾ ਪੰਜਾਬ, ਅੱਜ ਡਸਕੇ ਪਿੰਡ ਪਹੁੰਚਿਆ, ਜਿੱਥੋਂ ਪ- ਪਤਾ ਲੱਗਿਆ ਸੀ ਵੀ ਜਿਹੜਾ ਪ- ਪੰਜਾਬ ਸਰਕਾਰ ਨੇ ਹੜ੍ਹਾਂ ਦੇ ਫਸਲਾਂ ਦਾ ਖਰਾਬਾ ਹੋਇਆ ਤੀ, ਉਹਦੇ ਤਹਿਤ ਅਤੇ ਜਿਹੜੇ ਘਰਾਂ ਦੇ ਡਿੱਗੇ ਹੋਏ ਜਾਂ ਘਰਾਂ ਦੀਆਂ ਕੰਧਾਂ ਛੱਤਾਂ ਪਾੜ ਗਈਆਂ ਤੇ ਉਹਦਾ ਜਿਹੜਾ ਮੁਆਵਜ਼ਾ ਮਿਲਣਾ ਸੀ, ਹਲੇ ਤੱਕ ਜਿਹੜਾ ਮੁਆਵਜ਼ਾ ਲੋੜਵੰਦ ਲੋਕਾਂ ਤੱਕ ਪਹੁੰਚਿਆ ਨਹੀਂ। ਇੱਥੇ ਜਾਣੀ ਕਿ ਸੁਣਨ ਨੂੰ ਦੇਖਣ ਨੂੰ ਇਹ ਵੀ ਮਿਲਿਆ ਵੀ ਕੁਛ ਜਿਹੜੇ ਪੰਜਾਬ ਸਰਕਾਰ ਦੇ ਆਮ ਆਦਮੀ ਪਾਰਟੀ ਦੇ ਚਹੇਤੇ ਨੇ, ਉਹਨਾਂ ਨੂੰ ਜਾਣੀ ਕਿ ਮੁਆਵਜ਼ਾ ਪਾਤਾ, ਜਾਣੀ ਕਿ ਦੂਜਿਆਂ ਨੂੰ ਜਿਹੜਾ ਫਸਲਾਂ ਦੀ ਖਰਾਬੀ ਨਹੀਂ ਹਲੇ ਤੱਕ ਪਾਈ, ਜਿਹੜੇ ਲੋੜਵੰਦ ਨੇ ਸਹੀ, ਜਿਹਨਾਂ ਦੀਆਂ ਫਸਲਾਂ ਮਰੀਆਂ ਨੇ ਜਾਂ ਜਿਨ੍ਹਾਂ ਦੇ ਗਰੀਬਾਂ ਦੇ ਮਜ਼ਦੂਰਾਂ ਦੇ ਜਿਹੜਿਆਂ ਦੇ ਘਰ ਡਿੱਗੇ ਨੇ। ਤੇ ਇਸ ਮਾਮਲੇ ਨੂੰ ਲੈ ਕੇ ਅਸੀਂ ਅੱਜ ਡਸਕੇ ਪਿੰਡ ਦੇ ਵਿੱਚ ਆਏ ਹਾਂ ਤੇ ਆਉਣ ਵਾਲੇ ਸਮੇਂ ਦੇ ਵਿੱਚ ਜੇ ਮੈਂ ਇਹਦੇ ਨਾਲ ਹੋਰ ਵੀ ਮੰਗ ਕਰਦਾ ਵੀ ਜਿਹੜਾ ਜਾਣੀ ਕਿ ਅਫਸਰਸ਼ਾਹੀ ਜਿਹੜੇ ਵੀ ਅਧਿਕਾਰੀ ਇਹਦੇ 'ਚ ਆਉਂਦੇ ਨੇ, ਉਹਨਾਂ ਨੂੰ ਜੇ ਕਿਤੇ ਉਹਨਾਂ ਦੀ ਅਣਗਹਿਲੀ ਦੇ ਕਾਰਨ ਇਹ ਗਲਤ ਹੋਇਆ ਤਾਂ ਪੰਜਾਬ ਸਰਕਾਰ ਤੁਰੰਤ ਸਸਪੈਂਡ ਕਰੇ ਤੇ ਨੌਕਰੀ ਤੋਂ ਬਰਖਾਸਤ ਕਰੇ ਤੇ ਲੋੜਵੰਦਾਂ ਨੂੰ ਜਿਹੜਾ ਘਰਾਂ ਦਾ ਮੁਆਵਜ਼ਾ ਉਹ ਦੇਵੇ ਸਰਕਾਰ। ਜੇ ਕਿਤੇ ਸਰਕਾਰ ਇਹ ਤੇ ਅਣਗਹਿਲੀ ਕਰਦੀ ਹੈ, ਨਾ ਹੁੰਦਾ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਇਹ ਲੋਕ ਨੇ ਜਿਹੜੇ ਇਕੱਠੇ ਹੋ ਕੇ ਸੰਘਰਸ਼ ਕਰਨਗੇ, ਫਿਰ ਜ਼ਿੰਮੇਵਾਰੀ ਇੱਥੋਂ ਤੇ ਪ੍ਰਸ਼ਾਸਨ ਤੇ ਸਰਕਾਰ ਦੀ।
ਕੁੱਲ ਮਿਲਾ ਕੇ ਇਹਨਾਂ ਲੋਕਾਂ ਦੇ ਇਲਜ਼ਾਮ ਨੇ, ਖਾਸ ਕਰਕੇ ਡਸਕੇ ਦੇ ਜਿਹੜਾ ਰਕਬਾ, ਜਿਹੜਾ ਸੌ ਕਿੱਲੇ ਤੋਂ ਵੱਧ ਦਾ ਰਕਬਾ ਦੱਸਿਆ ਜਾਂਦਾ, ਉਹ ਖਰਾਬ ਹੋਇਆ ਮੀਂਹ ਦੇ ਨਾਲ, ਜਿਹੜਾ ਪਾਣੀ ਆਇਆ ਵੱਖ-ਵੱਖ ਨਿਕਾਸੀ ਨਾਲਿਆਂ ਤੇ ਕੱਸੀਆਂ ਦੇ ਵਿੱਚੋਂ, ਉਹਦੇ ਕਰਕੇ ਇਹ ਪਾਣੀ ਜਿਹੜਾ ਉਹਨਾਂ ਦੇ ਖੇਤਾਂ 'ਚ ਵੜਿਆ, ਨੁਕਸਾਨ ਹੋਇਆ। ਉਹਨਾਂ ਦਾ ਕਹਿਣਾ ਕਿ ਨੁਕਸਾਨ ਸਾਰਿਆਂ ਦਾ ਹੋਇਆ, ਪਰ ਮੁਆਵਜ਼ਾ ਕੁਝ ਕੁ ਲੋਕਾਂ ਨੂੰ ਦਿੱਤਾ ਗਿਆ, ਉਹਨਾਂ ਦੇ ਵਿੱਚੋਂ ਵੀ ਕੁਝ ਕੁ ਚਹੇਤਿਆਂ ਨੂੰ ਦਿੱਤਾ ਗਿਆ ਤੇ ਸਾਨੂੰ ਮੁਆਵਜ਼ਾ ਨਹੀਂ ਦਿੱਤਾ ਗਿਆ, ਤੇ ਸਾਡਾ ਮੁਆਵਜ਼ਾ ਛੇਤੀ ਤੋਂ ਛੇਤੀ ਦਿੱਤਾ ਜਾਵੇ। ਇਸ ਮਾਮਲੇ ਦੇ ਵਿੱਚ ਮੈਂ ਹਲਕਾ ਪਟਵਾਰੀ ਜਿਹੜਾ ਰੱਤਾ ਖੇੜਾ ਨੂੰ ਲੱਗਦੇ ਆ ਨਿਖਲ, ਉਹਨਾਂ ਨਾਲ ਗੱਲ ਕੀਤੀ। ਉਹ ਕਹਿੰਦੇ ਕਿ ਅਸੀਂ ਪਿੰਡ ਵਾਈਜ਼ ਲਿਸਟਾਂ ਭੇਜ ਦਿੱਤੀਆਂ ਨੇ, ਜਿਹੜੇ ਕਿਸੇ ਦਾ ਨਾਂ ਨਹੀਂ ਆਇਆ ਤਾਂ ਅਗਲੀਆਂ ਲਿਸਟਾਂ ਆ ਰਹੀਆਂ ਨੇ, ਉਹਨਾਂ 'ਚ ਇਹਦਾ ਨਾਂ ਆ ਜਾਵੇਗਾ ਤੇ ਮੁਆਵਜ਼ਾ ਸਾਰਿਆਂ ਨੂੰ ਦਿੱਤਾ ਜਾਊਗਾ ਤੇ ਸਾਰਿਆਂ ਨੂੰ ਮਿਲੂਗਾ। ਉਹ ਕਹਿੰਦੇ ਬੇਸਿਕਲੀ ਸਾਡਾ ਕੰਮ ਸਿਰਫ ਲਿਸਟਾਂ ਬਣਾਉਣਾ ਤੇ ਜਿਹੜਾ ਉਹ ਮੁਆਵਜ਼ੇ ਦੀ ਗਰਦੌਰੀ ਕਰਨ ਤੱਕ ਦਾ ਸੀ, ਬਾਕੀ ਕਿੰਨਾ ਦੇਣਾ ਕਿੰਨਾ ਨਹੀਂ ਦੇਣਾ ਇਹ ਮਸਲਾ ਜਿਹੜਾ ਦਾ ਜਿਹੜਾ ਸਾਰਾ ਦਾ ਸਾਰਾ ਉਹ ਖੇਤੀਬਾੜੀ ਮਹਿਕਮੇ ਦਾ ਆ। ਜਿਹੜੇ ਡਸਕੇ ਨੂੰ ਪਟਵਾਰੀ ਲੱਗਦੇ ਆ, ਉਹਨਾਂ ਨੂੰ ਕੋਸ਼ਿਸ਼ ਕੀਤੀ, ਉਹਨਾਂ ਨੇ ਫੋਨ ਨਹੀਂ ਚੱਕਿਆ। ਐਸਡੀਐਮ ਲਹਿਰਾ, ਕਿਉਂਕਿ ਇਹ ਐਸਡੀਐਮ ਲਹਿਰਾ ਦੇ ਅਧਿਕਾਰ ਖੇਤਰ ਦਾ ਪਿੰਡ ਨੇਗੇ ਦੋਹੇ ਦੋਵੇਂ ਪਿੰਡ ਐਸਡੀਐਮ ਲਹਿਰਾ ਦੇ ਜਿਹੜੇ ਅੰਡਰ ਆਉਂਦੇ ਆ। ਉਪਮੰਡਲ ਮੈਜਿਸਟ੍ਰੇਟ ਲਹਿਰਾ ਸੂਬਾ ਸਿੰਘ ਨਾਲ ਮੈਂ ਫੋਨ ਤੇ ਗੱਲ ਕੀਤੀ। ਪਹਿਲਾਂ ਤਾਂ ਉਹਨਾਂ ਨੇ ਫੋਨ ਕੱਟਤਾ, ਗੱਲ ਨਹੀਂ ਉਸ ਪ੍ਰਕਾਰ ਸੁਣੀ। ਫਿਰ ਉਹਨਾਂ ਨੂੰ ਮੈਂ ਦੁਬਾਰਾ ਫੋਨ ਕੀਤਾ ਤਾਂ ਉਹਨਾਂ ਨੇ ਕੋਆਪਰੇਟ ਨਾ ਕਰਨ ਵਾਲੇ ਲਹਿਜੇ ਦੇ ਨਾਲ ਇਹ ਗੱਲ ਕਹੀ ਕਿ ਪਤਾ ਨਹੀਂ ਜੀ ਤੁਹਾਡੇ ਕੋਲ ਲਿਸਟਾਂ ਕਿੱਥੋਂ ਨੇ, ਕੀ ਆ, ਕੀ ਸਿਸਟਮ ਹੈ। ਪਰ ਉਹਨਾਂ ਦਾ ਇਹ ਕਹਿਣਾ, ਪ੍ਰਸ਼ਾਸਨ ਦਾ ਪੱਖ ਇਹ ਹੈ ਕਿ ਜਿਹੜੇ ਪਿੰਡਾਂ ਦੇ ਵਾਈਜ਼ ਲਿਸਟਾਂ ਬਣ ਰਹੀਆਂ ਨੇ, ਸਾਰਿਆਂ ਦੀਆਂ ਲਿਸਟਾਂ ਬਣੀਆਂ ਨੇ ਤੇ ਸਾਰਿਆਂ ਨੂੰ ਮੁਆਵਜ਼ਾ ਜਿਹੜਾ ਉਹ ਦੇ ਦਿੱਤਾ ਜਾਊਗਾ ਤੇ ਕੋਈ ਵੀ ਘਰ ਨਹੀਂ ਛੱਡਿਆ ਜਾਊਗਾ। ਉਹਨਾਂ ਨੇ ਕਿਹਾ ਕਿ ਲਹਿਰੇ ਗਾਗੇ ਦੇ, ਮਾਫ ਕਰਨਾ, ਦਿੜਬਾ ਵਿਧਾਨ ਸਭਾ ਹਲਕੇ ਦੇ ਦਸ ਬਾਰਾਂ ਪਿੰਡ ਨੇ, ਇਹਨਾਂ ਸਾਰਿਆਂ ਦੀਆਂ ਤਿਆਰ ਕਰ ਲਈਆਂ ਗਈਆਂ ਨੇ। ਇਹ ਹੁਣ ਸਾਰਿਆਂ ਦਾ ਜਿਹੜਾ ਮੁਆਵਜ਼ਾ ਉਹ ਛੇਤੀ ਜਿਹੜਾ ਉਹ ਲੋਕਾਂ ਤੱਕ ਪਹੁੰਚਦਾ ਕੀਤਾ ਜਾਊਗਾ। ਇਹ ਗੱਲ ਐਸਡੀਐਮ ਸੂਬਾ ਸਿੰਘ ਲਹਿਰਾ ਦੀ ਸੀ। ਹੁਣ ਸਵਾਲ ਇੱਥੇ ਖੜਾ ਹੋ ਜਾਂਦਾ ਹੈ, ਪ੍ਰਸ਼ਾਸਨ ਕਹਿ ਰਿਹਾ ਕਿ ਮੁਆਵਜ਼ਾ ਸਾਰਿਆਂ ਨੂੰ ਦਿੱਤਾ ਜਾਊਗਾ, ਮੁਆਵਜ਼ਾ ਸਾਰਿਆਂ ਨੂੰ ਦਿੱਤਾ ਜਾਊਗਾ, ਕੋਈ ਵੀ ਨਹੀਂ ਛੱਡਿਆ ਜਾਊਗਾ। ਪਰ ਜਿਹੜੇ ਪੀੜਤ ਕਿਸਾਨ ਤੇ ਮਜ਼ਦੂਰ ਨੇ ਉਹ ਇਲਜ਼ਾਮ ਲਾ ਰਹੇ ਨੇ ਕਿ ਮੁਆਵਜ਼ਾ ਵੰਡਿਆ ਜਾ ਰਿਹਾ ਹੈ, ਇਹ ਮੁਆਵਜ਼ੇ ਦੇ ਵਿੱਚ ਦੇਣ 'ਚ ਪੱਖਪਾਤ ਕੀਤਾ ਜਾ ਰਿਹਾ ਤੇ ਤਰਕਸੰਗਤਤਾ ਨਹੀਂ ਹੈ, ਖਾਸ ਕਰਕੇ ਆਪਣਿਆਂ ਨੂੰ ਹੀ ਇਹ ਮੁਆਵਜ਼ਾ ਦਿੱਤਾ ਜਾ ਰਿਹਾ। ਹੁਣ ਇਹ ਸਵਾਲ ਖੜਾ ਹੋ ਜਾਂਦਾ ਹੈ ਕਿ ਕੀ ਇਹਨਾਂ 'ਚੋਂ ਪ੍ਰਸ਼ਾਸਨ ਸੱਚਾ ਹੈ ਜਾਂ ਲੋਕ ਸੱਚੇ ਨੇ। ਪਰ ਵੱਡੀ ਗੱਲ ਇਹ ਹੈ ਕਿ ਇੰਨਾ ਸਮਾਂ ਬੀਤਣ ਦੇ ਬਾਵਜੂਦ ਵੀ ਜੇਕਰ ਹਾਲੇ ਤੱਕ ਸਰਕਾਰ, ਕਿਉਂਕਿ ਦੇਖੋ ਜਿੱਥੇ ਦਾ ਜ਼ਿਆਦਾ ਹੜ੍ਹ ਆਏ, ਜਿਹੜੇ ਹੜ੍ਹ ਦੀ ਮਾਰ ਹੇਠ ਪੂਰੇ ਦੇ ਪੂਰੇ ਗੁਰਦਾਸਪੁਰ, ਹੁਸ਼ਿਆਰਪੁਰ ਦਾ ਕੁਛ ਇਲਾਕਾ, ਕਪੂਰਥਲਾ ਦਾ ਵੱਡਾ ਇਲਾਕਾ, ਤਰਨਤਾਰਨ ਜ਼ਿਲ੍ਹੇ ਦਾ ਇੱਕ ਵੱਡਾ ਇਲਾਕਾ, ਅੰਮ੍ਰਿਤਸਰ ਜ਼ਿਲ੍ਹੇ ਦਾ ਵੱਡਾ ਇਲਾਕਾ, ਉੱਥੇ ਦਾ ਹੜ੍ਹ ਤੇ ਫਾਜ਼ਿਲਕਾ ਫਿਰੋਜ਼ਪੁਰ ਦਾ ਜਿਹੜਾ ਇਲਾਕਾ ਹੈ, ਉੱਥੇ ਤਾਂ ਹੜ੍ਹਾਂ ਨੇ ਮਾਰ ਅੰਨੀ ਕੀਤੀ ਹੈ, ਉਹਦਾ ਤਾਂ ਕੋਈ ਹਿਸਾਬ ਕਿਤਾਬ ਹੈ ਹੀ ਨਹੀਂ। ਉੱਥੇ ਸਰਕਾਰ ਵੀ ਲੱਗੀ ਹੈ, ਆਮ ਲੋਕ ਵੀ ਲੱਗੇ ਨੇ, ਧਾਰਮਿਕ ਸਮਾਜਿਕ ਸੰਸਥਾਵਾਂ ਵੀ ਲੱਗੀਆਂ ਨੇ, ਕਲਾਕਾਰ ਵੀ ਲੱਗੇ ਨੇ। ਪਰ ਸਵਾਲ ਇਹ ਹੈ ਕਿ ਜਿਹੜਾ ਦੋ ਸੌ ਕਿੱਲੇ ਦਾ, ਤਿੰਨ ਸੌ ਕਿੱਲੇ ਦਾ, ਕਿਉਂਕਿ ਉਸ ਸਮੇਂ ਮੀਂਹ ਬਹੁਤ ਪਏ ਇਸ ਇਲਾਕੇ ਦੇ ਵਿੱਚ, ਜਿਹੜਾ ਉਹ ਨਾਲਿਆਂ ਦੀ ਸਫਾਈ ਜਿਸ ਪ੍ਰਕਾਰ ਕਹੀ ਜਾਂਦੀ ਹੈ ਉਸ ਪ੍ਰਕਾਰ ਨਹੀਂ ਹੋਈ ਤੇ ਨਾਲੇ ਲਗਭਗ ਕਈ ਥਾਵਾਂ ਓਵਰਫਲੋ ਕੀਤੇ ਤੇ ਉਹਨਾਂ ਨੇ ਵੱਡੇ ਪੱਧਰ ਤੇ ਨੁਕਸਾਨ ਕੀਤਾ। ਸਵਾਲ ਇਹ ਹੈ ਕਿ ਇਹਨਾਂ ਨੂੰ ਪੈਸੇ ਕਦੋਂ ਮਿਲਣਗੇ? ਕਣਕ ਦੀ ਬਿਜਾਈ ਦਾ ਸਮਾਂ ਆ ਚੱਲਿਆ। ਇਹਨਾਂ ਦੇ ਵੀ ਇਲਜ਼ਾਮ ਨੇ ਕਿ ਜਿਹੜੇ ਅਸੈਸਮੈਂਟ ਕੀਤੀ ਗਈ ਹੈ, ਜਿਹੜਾ ਅੰਦਾਜ਼ਾ ਲਾਇਆ ਗਿਆ ਕਿ ਭਾਈ ਇਹ ਕਿਹੜੀ ਸ਼੍ਰੇਣੀ ਦਾ ਨੁਕਸਾਨ ਹੋਇਆ ਹੈ, ਉਹ ਵੀ ਸਹੀ ਨਹੀਂ, ਉਹ ਵੀ ਇਹਨਾਂ ਦੇ ਇਲਜ਼ਾਮ ਨੇ। ਹਾਲਾਂਕਿ ਜਿਹੜਾ ਉਹ ਪਟਵਾਰੀ ਹੋਰਾਂ ਦਾ ਕਹਿਣਾ ਸੀਗਾ ਕਿ ਅਸੀਂ ਇਸ ਨੂੰ ਸਦਕੇ ਦਿਲ ਦੇ ਨਾਲ, ਸੱਚੇ ਦਿਲ ਦੇ ਨਾਲ ਕੀਤਾ, ਯਾਨੀ ਕਿ ਕੋਈ ਹੇਰਾਫੇਰੀ ਵਾਲਾ ਮਸਲਾ ਨਹੀਂ ਹੈ। ਪਰ ਸਵਾਲ ਇੱਥੇ ਇਹ ਹੈ ਕਿ ਫਿਰ ਇਹ ਲੋਕ ਕਿਉਂ ਛੱਡੇ ਗਏ? ਇਸ ਬਾਰੇ ਪ੍ਰਸ਼ਾਸਨ ਤਾਂ ਕੁਝ ਕਹਿਣ ਦਾ ਜਿਹੜਾ ਉਹ ਉਸ ਪਾਸੇ ਵੱਲ ਆ ਹੀ ਨਹੀਂ ਰਿਹਾ ਕਿ ਪ੍ਰਸ਼ਾਸਨ ਨੇ ਤਾਂ ਸਿੱਧਾ ਹੀ ਕਹਿਤਾ ਕਿ ਅਸੀਂ ਹਜੇ ਕਿਸੇ ਨੂੰ ਮੁਆਵਜ਼ਾ ਨਹੀਂ ਦਿੱਤਾ, ਸਾਰਿਆਂ ਨੂੰ ਮੁਆਵਜ਼ਾ ਮਿਲੂਗਾ ਤੇ ਅਸੀਂ ਮੁਆਵਜ਼ਾ ਦੇਵਾਂਗੇ। ਹੁਣ ਇਹਨਾਂ ਚੋਂ ਕੌਣ ਸੱਚਾ ਕੌਣ ਨਹੀਂ, ਇਹ ਤਾਂ ਹੁਣ ਪ੍ਰਸ਼ਾਸਨ ਨੂੰ ਖੁਦ ਇਸ ਮਾਮਲੇ ਦੇ ਉੱਤੇ ਡਿਟੇਲਡ ਜਾਣਕਾਰੀ ਜਿਹੜੀ ਆ ਉਹ ਮੀਡੀਆ ਨਾਲ ਸਾਂਝੀ ਕਰਨੀ ਚਾਹੀਦੀ ਹੈ ਕਿ ਆਖਿਰਕਾਰ ਇਹ ਲੋਕ ਇਲਜ਼ਾਮ ਲਾ ਰਹੇ ਨੇ ਤਾਂ ਕਿਉਂ ਲਾ ਰਹੇ ਨੇ।